ਕਿੰਨੇ ਪੈਸੇ ਸੀਗੇ?
ਇੱਕ ਲੱਖ ਸੀ।
ਲੱਖ ਰੁਪਈਆ ਸੀ ਨਾ ਉਹਨਾਂ ਦਾ, ਇਹਨੇ ਸੱਦੀਆਂ ਸੀ ਭਾਜੀ। ਆ ਨਹੀਂ, ਦੋ ਤੀਵੀਆਂ ਸੀ। ਉਹ ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ ਆ ਲਾਲ ਸੂਟ ਵਾਲੀ। ਹਾਂ ਦੇ ਇਹਦੇ ਕੋਲ, ਇਹਦੇ ਕੋਲ ਹੀ ਆ। ਆਹ ਸੈੱਟ ਤੇ, ਆਹ ਸੈੱਟ ਤੇ, ਆਹ ਦੇ ਸਾਰੇ ਕੱਢ ਲਏ, ਲੱਖ ਰੁਪਈਆ ਕੱਢ ਲਿਆ। ਆਹ ਦੇ ਆ ਲੈ, ਇਹਦਾ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ।
ਦੇਖ ਲਿਆ।
ਤੇਰੇ ਹੱਥ 'ਚ ਪੈਸੇ ਸੀਗੇ ਨਾ?
नहीं, मेरे में नहीं है, देख ले।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋਈ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ, ਇਹ ਲਫਾਫਾ ਤੁਹਾਡੇ ਰੋ ਮਾਰਿਆ। ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ, ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ। ਇਹ ਉੱਤਰਦੀ ਦੇ ਦੇਖੇ, ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ, ਮੈਨੂੰ ਸ਼ੱਕ ਪਈ, ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟੇ 'ਚ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ ਕੇ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ। ਕਿੰਨੇ ਪੈਸੇ ਸੀਗੇ?
ਇੱਕ ਲੱਖ ਸੀ।
ਲੱਖ ਰੁਪਈਆ ਸੀ ਨਾ ਉਹਨਾਂ ਦਾ, ਇਹਨੇ ਸੱਦੀਆਂ ਸੀ ਭਾਜੀ। ਆ ਨਹੀਂ, ਦੋ ਤੀਵੀਆਂ ਸੀ। ਉਹ ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ ਆ ਲਾਲ ਸੂਟ ਵਾਲੀ। ਹਾਂ ਦੇ, ਆਹ ਦੇ, ਆਹ ਹਾਂ ਆਹ ਦੇ ਝੋਲਾ, ਝੋਲਾ ਚੈੱਕ ਕਰ ਲੈ ਭਾਜੀ।
ਮੇਰੇ ਪੈਸੇ ਕੱਢ ਪਹਿਲਾਂ।
ਇਹਦੇ ਕੋਲ, ਇਹਦੇ ਕੋਲ ਹੀ ਆ। ਆਹ ਸੈੱਟ ਤੇ, ਆਹ ਸੈੱਟ ਤੇ, ਆਹ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ।
ਪੁਲਿਸ ਚੌਂਕੀ ਨੂੰ ਲਾ ਫੋਨ। ਕੋਈ ਸ਼ਰਮ ਕਰੋ।
ਪੈਸੇ ਕੱਢ ਲਏ। ਆਹ ਦੇ ਤਾਂ ਆਹ ਹੁਣ ਸਿੱਟ ਦਿੱਤੇ ਥੱਲੇ। ਸਾਰੇ ਕੱਢ ਲਏ, ਲੱਖ ਰੁਪਈਆ ਕੱਢ ਲਿਆ। ਆਹ ਦੇ ਆ ਲੈ, ਇਹਦਾ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ, ਰੋਕ ਲਾ।
ਦੇਖ ਲਿਆ। ਇਹਨੂੰ।
ਅੱਛੇ ਥੱਲੇ ਦਸ ਸੱਟ ਸਿੱਟ ਤੇ ਪੈਸੇ, ਪੈਸੇ ਸਿੱਟੇ ਨੇ ਉੱਥੇ। ਤੇਰੇ ਹੱਥ 'ਚ ਪੈਸੇ ਸੀਗੇ ਨਾ?
नहीं, मेरे में नहीं है, देख ले।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋਈ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ, ਇਹ ਲਫਾਫਾ ਤੁਹਾਡੇ ਰੋ ਮਾਰਿਆ। ਹਜੇ ਵੀ ਨਾ ਪਾਵੇ ਇਹਦੇ ਵਿੱਚ, ਇਹਨੂੰ ਫੜ ਕੇ ਰੱਖੋ।
ਬਲੇਡ
ਬਲੇਡ ਮਾਰਿਆ ਨਹੀਂ,
ਓਹੋ।
ਬਲੇਡ ਮਾਰਿਆ ਨਹੀਂ।
नहीं,
ਤਾਂ ਚੌਂਕੀ ਦਾ ਨੰਬਰ ਹੈਗਾ?
पता नहीं।
ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ, ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ। ਇਹ ਉੱਤਰਦੀ ਦੇ ਦੇਖੇ, ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ, ਮੈਨੂੰ ਸ਼ੱਕ ਪਈ, ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟੇ 'ਚ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ ਕੇ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ, ਉਹ ਵੀ, ਇਹ ਦੋਏ ਜਾਣੀਆਂ। ਮੈਂ ਕਿਹਾ ਮੈਂ ਕਿਹਾ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਭੈਣ ਚੋ ਇੰਨੀਆਂ ਥੱਦੀਆਂ ਪੰਜ ਪੰਜ ਸੌ ਦੀਆਂ।
ਕਰ ਫੋਨ ਮੜਾ ਚੌਂਕੀ ਨੂੰ। ਫੜਾ ਕਰੋ ਫੋਨ ਇਹਨੂੰ। ਕਰ ਮੜਾ।
ਆ ਜਾ ਉਹ ਦਵਾ ਸਾਡਾ। ਹੁਣ ਜਦੋਂ ਫੜੀ ਅਸੀਂ ਤਾਂ ਪੈਸੇ ਕੱਢ ਉੱਥੇ ਸਿੱਟ ਦਿੱਤੇ ਬੱਸ 'ਚ।
ਲਫਾਫਾ ਇੱਥੋਂ ਫੜ ਦਿੱਤਾ।
ਆਹ ਲਫਾਫਾ ਪਾੜਦਾ ਅੰਕਲ ਉਹਨਾਂ ਦਾ।
ਮਿਲ ਗਿਆ, ਹੁਣ ਮਿਲ ਗਿਆ।
ਆਹੋ, ਮੈਂ ਕੁਦਰਤੀ ਬੱਸ ਰਕਾ, ਮੈਂ ਕਿਹਾ ਉਹ ਮੈਂ ਦੇਖ ਲਿਆ।
ਇਹਨੀ ਦੇਖ ਲਿਆ। ਮੁੰਡੇ ਨਾਲ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਤੇ ਇਹ ਲੁਕਾਉਂਦੀ ਸੀ, ਦਵਾ ਸੱਟ ਇਕੱਠੇ ਕਰਦੀ ਸੀ।
ਮੈਂ ਮੈਂ ਹੈਗਾ ਚੌਂਕੀ ਦਾ ਨੰਬਰ ਲਾਇਆ ਕਿਸੇ ਨੇ?
ਆ ਦੋ ਆ ਅੰਕਲ ਹੁਣ ਆ ਬਲੇਡ ਮਾਰੇ ਨੇ।
ਪੈਸੇ ਬਚ ਗਏ।
ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ।
ਇਹਨੀ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ।
ਇਹਨੀ ਦੇਖ ਲਿਆ ਹਾਂ।
ਹਾਂ ਹਾਂ, ਇਹਨੇ ਹੁਣ ਸਿੱਟੇ ਦਵਾ ਸੱਟਾਂ ਨੇ ਪੈਰਾਂ 'ਚ ਸਿੱਟਦੇ ਉੱਥੇ ਬੱਸ 'ਚ।
ਉਹ ਇਹਨੂੰ ਫੜੋ, ਪੁਲਿਸ ਦੇ ਹਵਾਲੇ ਕਰੋ।
ਪੁਲਿਸ ਬੁਲਾਓ, ਪੁਲਿਸ ਬੁਲਾਓ।